ਨਮਸਕਾਰ, ਤੁਸੀਂ ਦੇਖ ਰਹੇ ਹੋ AsarNajar Ka। ਪੰਜਾਬ ਪੁਲਿਸ ਨੂੰ ਵੱਡੀ ਸਫਲਤਾ, ਕਰੋੜਾਂ ਦੀ ਕੀਮਤ ਵਾਲੀ ਹੈਰੋਇਨ ਸਮੇਤ ਇੱਕ ਦੋਸ਼ੀ ਕਾਬੂ। ਤੁਸੀਂ ਦੇਖ ਰਹੇ ਹੋ AsarNajar ਦਾ। ਧੰਨਵਾਦ।
ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਹੈ, ਮਾਣਯੋਗ ਡੀਜੀਪੀ ਸਾਹਿਬ ਪੰਜਾਬ, special D G P A N T F Sardar Kuldeep Singh I P S, Shri Nilabh Kishore A D G A N T F, A I G Ashwani Godial ma'am, ਇਹਨਾਂ ਦੀਆਂ ਡਾਇਰੈਕਸ਼ਨਸ ਤੇ ਏਐਨਟੀਐਫ ਫਿਰੋਜ਼ਪੁਰ ਰੇਂਜ ਦਾ ਕਾਫੀ ਦਿਨਾਂ ਤੋਂ, ਦਿਨਾਂ ਤੋਂ ਨਹੀਂ, ਮਹੀਨਿਆਂ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਅਸੀਂ ਸੰਦੀਪ ਸਿੰਘ, ਇੱਕ ਬੰਦਾ ਜੋ ਕਿ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਸੀ, ਇਹਨੂੰ ਅਸੀਂ ਟਰੈਕ ਕਰ ਰਹੇ ਸੀ। ਇਹਦੀ ਸਾਨੂੰ ਇਨਪੁਟ ਸੀ ਕਿ ਇਹ ਇੱਥੇ ਆਉਂਦਾ ਹੈ ਐਂਡ ਇੱਥੋਂ ਕੋਈ ਖੇਪ ਜਿਹੜੀ ਹੈ ਹੈਰੋਇਨ ਦੀ ਲੈ ਕੇ ਜਾਂਦਾ ਹੈ ਕਾਫੀ ਵੱਡੀ। ਸੋ ਇਹਦੀ ਪੈੜ ਨੱਪਦੇ ਨੱਪਦੇ ਕੱਲ ਸਾਡੀ ਟੀਮ ਨੂੰ ਜਦੋਂ ਪਤਾ ਲੱਗਾ ਕਿ ਇਹ ਇੱਥੇ ਆਪਣੀ ਗੱਡੀ ਤੇ ਆਇਆ ਵਾ ਐਂਡ ਆਪਣੀ ਇਹ ਖੇਪ ਲੈ ਕੇ ਜਾ ਰਿਹਾ, ਸੋ ਇਹਨੂੰ ਇੱਕ ਬਹੁਤ ਜ਼ਿਆਦਾ ਹੌਟ ਚੇਜ਼ ਜਿਹਨੂੰ ਆਪਾਂ ਕਹਿੰਦੇ ਆ, ਉਹ ਚੇਜ਼ ਹੋਈ, ਜਿਹਦੇ ਦੌਰਾਨ ਈਵਨ ਸਾਡੀ ਗੱਡੀਆਂ ਦਾ ਥੋੜਾ ਬਹੁਤ ਈਵਨ ਨੁਕਸਾਨ ਵੀ ਹੋਇਆ। ਬਟ ਉਸ ਤੋਂ ਬਾਅਦ ਇਹਨੂੰ ਫਾਈਨਲੀ ਰਾਉਂਡ ਅਪ ਕੀਤਾ ਗਿਆ। ਜਦੋਂ ਇਹਦੀ ਗੱਡੀ ਦੀ ਤਲਾਸ਼ੀ ਕੀਤੀ ਗਈ ਤੇ ਉਹਦੇ ਵਿੱਚੋਂ ਫਿਰ ਸਾਨੂੰ ਪੰਜਾਹ ਕਿਲੋ ਜਿਹੜੀ ਹੈਰੋਇਨ ਆ ਉਹ ਬਰਾਮਦ ਹੋਈ, ਜੋ ਕਿ ਇਹ ਕਿਤੋਂ ਅੱਗਿਓਂ ਕਿਸੇ ਕੋਲੋਂ ਲੈ ਕੇ ਆ ਰਿਹਾ ਸੀ, ਅੱਗੇ ਇਹਨੇ ਡਿਲੀਵਰ ਕਰਨੀ ਸੀ।
ਸਰ, ਦੱਸਿਆ ਜਾ ਰਿਹਾ ਕਿ ਅੱਗੇ ਵੀ ਕਈ ਮੁਕੱਦਮਿਆਂ 'ਚ ਹੈਗਾ ਇਹ।
ਇਹ ਕਿੱਥੋਂ ਲੈ ਕੇ
ਪਾਕਿਸਤਾਨ ਤੋਂ ਡਰੋਨ ਰਾਹੀਂ ਡਰੋਨ ਰਾਹੀਂ ਆਈ ਸੀ ਜਾਂ ਪਾਕਿਸਤਾਨ ਤੋਂ ਵੈਸੇ ਇਹਨੇ ਮੰਗਵਾਈ ਸੀ?
ਜਿੱਥੋਂ ਇਹ ਕਨਸਾਈਨਮੈਂਟ ਲੈ ਕੇ ਗਿਆ ਜੀ, ਉਹ ਪਿਛਲੇ ਲਿੰਕ ਤੋਂ ਵੈਸੇ ਪਤਾ ਲੱਗੂਗਾ, ਬਟ ਜੋ ਸਾਨੂੰ ਮਤਲਬ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ, ਉਹੀ ਪਾਕਿਸਤਾਨ ਦਾ ਲਿੰਕ ਹੀ।
ਸਰ, ਇਹ ਕਿਤੇ ਦੇਣ ਜਾ ਰਿਹਾ ਸੀ ਜਾਂ ਕਿਤੋਂ ਲੈ ਕੇ ਆ ਰਿਹਾ ਸੀ?
ਇਹ ਲੈ ਕੇ ਆ ਰਿਹਾ ਸੀ, ਅਜੇ ਇਹਨੇ ਫਰਦਰ ਅੱਗੇ ਦੇਣ ਜਾਣੀ ਸੀ।
ਸਰ, ਇਹਦੇ ਪਹਿਲਾਂ ਮਾਮਲੇ ਕਿੰਨੇ ਕੁ ਦਰਜ ਹੈ ਤੇ ਮਤਲਬ ਪਹਿਲਾਂ ਕਹਿੰਦੇ ਜੇਲ੍ਹ 'ਚ ਵੀ ਰਿਹਾ ਜਾਂ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ?
ਜੀ, ਇਹਦੇ ਤੇ ਪਹਿਲਾਂ ਟੋਟਲ ਅੱਠ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਮਰਸ਼ੀਅਲ ਕੇਸ ਵੀ ਦਰਜ ਹੈ। ਤੇ ਇਹ ਹੁਣ ਰੀਸੈਂਟਲੀ ਤਿੰਨ ਨਵੰਬਰ ਨੂੰ ਹੀ ਕਪੂਰਥਲਾ ਜੇਲ੍ਹ ਚੋਂ ਬਾਹਰ ਆਇਆ ਸੀ।
ਸਰ, इसके परिवार में भी कोई मामला दर्ज है जी?
ਬਾਹਰ ਤੋਂ ਆਉਂਦੇ ਨਾਲ ਹੀ ਇਹਨੇ ਮਾਲ ਮੰਗਵਾ ਲਿਆ ਜੀ?
ਹਾਂਜੀ।
ਜੇਲ੍ਹ ਤੋਂ ਬਾਹਰ ਆਉਂਦੇ ਹੀ ਇਹਨੇ ਸ਼ੁਰੂ ਕਰਤਾ ਕੰਮ?
ਇਹਨੇ ਅ, ਬਾਹਰ ਆਉਂਦੇ ਹੀ ਸ਼ੁਰੂ ਕਰਤਾ ਜੀ। ਇਸ ਤੋਂ ਪਹਿਲਾਂ ਇਹਦੀ ਵਾਈਟ ਕਲਰ ਦੀ ਸੀ ਕੀਆ ਸੈਲਟੋਸ ਗੱਡੀ ਸੀ, ਜਿਸ ਤੋਂ ਕੱਲ ਅਸੀਂ ਇਹਨੂੰ।
ਗੱਡੀ ਦੀ ਗੱਡੀ ਦੀ ਡਿਟੇਲ ਕੀ? ਸਰ, ਪਰਿਵਾਰ में भी कोई मामला दर्ज है जी?
ਇਹਦੇ ਵਿੱਚ ਇਹਦੀ ਵਾਈਫ ਤੇ ਇੱਕ ਪਰਚਾ ਦਰਜ ਹੈ ਜੀ।
ਗੱਡੀ ਆਪਦੀ ਆ? ਗੱਡੀ ਆਪਦੀ ਸੀ ਇਹਦੀ?
ਗੱਡੀ ਇਹਦੇ ਫੈਮਿਲੀ ਦੇ ਨਾਮ ਤੇ ਸੀ।
ਸਰ, ਜਿਹੜਾ ਸ਼- ਅਹ ਸੰਖੇਪ ਮੁਕਾਬਲਾ ਤੁਸੀਂ ਦੱਸ ਰਹੇ ਹੋ, ਉਹ ਕਿ- ਕਿੰਨੇ ਰਾਉਂਡ ਚੱਲੇ ਉੱਥੇ?
ਉੱਥੇ ਸਾਨੂੰ ਕਿਉਂਕਿ ਇਹ ਜਦੋਂ ਮੁਲਾਜ਼ਮ ਦੇ ਉੱਪਰ ਸਾਡੇ ਗੱਡੀ ਚੜਾ ਦੇਣ ਲੱਗਾ ਸੀ ਬਿਲਕੁਲ, ਉਹਦੇ ਵਿੱਚ ਸਾਨੂੰ ਕੁਝ ਰਾਉਂਡ ਫਾਇਰ ਕਰਨਾ ਪਿਆ, ਜੋ ਕਿ ਅਸੀਂ ਹਵਾਈ ਕੀਤਾ, ਜਿਸ ਤੋਂ ਬਾਅਦ ਇਹਨੂੰ ਫਿਰ ਅਸੀਂ ਕਾਬੂ ਕਰ ਲਿਆ।
ਸਰ, ਜਿਹੜੇ ਅੱਠ ਮਾਮਲੇ ਉਹ ਸਾਰੇ ਐਨਡੀਪੀਐਸ ਦੇ?
ਨਹੀਂ, ਪੰਜ ਉਹਨਾਂ ਦੇ ਵਿੱਚੋਂ ਐਨਡੀਪੀਐਸ ਦੇ ਨੇ, ਬਾਕੀ ਕੁਝ ਹੋਰ ਐਕਸਾਈਜ਼ ਦੇ ਤੇ ਇੱਕ ਦੋ ਆਈਪੀਸੀ ਦੇ।
ਸਰ, ਗੱਡੀ 'ਚ ਇੱਕੋ ਹੀ ਸੀਗਾ, ਇਕੱਲੀ?
ਇਹ ਇਕੱਲਾ ਹੀ ਸੀ ਜੀ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
सर, ये जे, सर, जेल में रह के भी इसका संपर्क था तस्करों के साथ?
ਇਹਦਾ ਜੇਲ੍ਹ ਦੇ ਦੌਰਾਨ ਤਾਂ ਨਹੀਂ ਅਸੀਂ ਅਜੇ ਕਹਿ ਸਕਦੇ, ਅਸੀਂ ਫਰਦਰ ਇਨਵੈਸਟੀਗੇਸ਼ਨ ਦੇਖਾਂਗੇ, ਬਟ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨੇ ਆਪਣੀ ਐਕਟੀਵਿਟੀ ਸਟਾਰਟ ਕਰਤੀ ਹੈ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਹੈਗਾ ਜੀ ਤਲਵੰਡੀ ਚੌਧਰੀਆਂ ਦੇ ਕੋਲ ਇਹਦਾ ਪਿੰਡ ਹੈ, ਅਹ ਜ਼ਿਲ੍ਹਾ ਕਪੂਰਥਲਾ ਦੇ ਵਿੱਚ।
ਸਰ, ਇਹ ਜਿਹੜੀ ਨਸ਼ੇ ਦੀ ਖੇਪ ਹੈ, ਕਿੱਥੋਂ ਲੈ ਕੇ ਆ ਰਿਹਾ ਸੀ ਇਹ, ਜਿਹੜੀ ਕੋਈ ਜਾਣਕਾਰੀ ਹੈ ਸਾਨੂੰ?
ਇਹ ਜਲਾਲਾਬਾਦ ਸਾਈਡ ਤੋਂ ਲੈ ਕੇ ਆ ਰਿਹਾ ਸੀ, ਜਿੱਥੋਂ ਸਾਡੀ ਚੇਸ ਸਟਾਰਟ ਹੋਈ ਹੈ। ਫਿਰ ਇਹਨੂੰ ਮਮਦੋਟ ਦੇ ਏਰੀਆ ਦੇ ਵਿੱਚ ਰਾਉਂਡ ਅਪ ਕੀਤਾ ਗਿਆ।
ਸਰ, ਕਿੰਨੀ ਟੋਟਲ ਕਿੰਨੀ ਸੀ?
ਟੋਟਲ ਸੀਗੀ ਜੀ ਪੰਜਾਹ ਕਿਲੋ ਚੌਦਾਂ ਗ੍ਰਾਮ।
ਠੀਕ।
ਸਰ, ਇਹਨਾਂ ਕੋਈ ਪਾਕਿਸਤਾਨ ਦੇ ਨਾਲ ਤਾਰ ਜੁੜੀਆਂ ਲੱਗਦੀਆਂ ਨੇ, ਸੰਭਾਵਨਾ ਹੈ?
ਡੈਫੀਨਿਟਲੀ ਜੀ, ਇਹਦੀਆਂ ਤਾਰਾਂ ਜੁੜੀਆਂ ਨੇ ਡਾਇਰੈਕਟ, ਬਟ ਉਹ ਹੁਣ ਕਿੱਥੇ, ਕਿਹੜੇ ਲੈਵਲ ਤੇ, ਕਿਵੇਂ ਇਹਨੇ ਕੀਤਾ, ਉਹ ਅਸੀਂ ਅਜੇ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆ ਰਹੇ।
ਹਥਿਆਰ ਵੀ ਹੋਇਆ ਕੋਈ ਬਰਾਮਦ?
ਨਹੀਂ, ਹਥਿਆਰ ਨਹੀਂ ਬਰਾਮਦ ਹੋਏ ਜੀ।
ਟਾਈਮ ਕਿੰਨਾ ਕੁ ਹੋਇਆ ਸੀ ਇਹਨੂੰ ਜੇਲ੍ਹ ਚੋਂ ਆਏ ਨੂੰ?
ਤਿੰਨ ਨਵੰਬਰ ਨੂੰ ਬਾਹਰ ਆਇਆ ਸੀ।
ਤੇ ਉਹਨਾਂ ਦਿਨਾਂ 'ਚ ਪਹਿਲਾਂ ਵੀ ਕੋਈ ਸ਼ੰਕਾ ਹੈਗੀ ਵੀ ਇਹਨੇ ਪਹਿਲਾਂ ਵੀ ਕੋਈ ਹੋ ਸਕਦਾ ਲੈ ਕੇ ਗਿਆ ਹੋਵੇ ਮਾਲ ਪਹਿਲਾਂ?
ਜੀ ਬਿਲਕੁਲ, ਇਹਨੇ ਤਿੰਨ ਨਵੰਬਰ ਤੋਂ ਲੈ ਕੇ ਕੱਲ ਤੱਕ ਵੀ ਇਦਾਂ ਦੀਆਂ ਕਨਸਾਈਨਮੈਂਟ ਇਥੋਂ ਪਿਕ ਕੀਤੀਆਂ।
ਤਿੰਨ ਨਵੰਬਰ ਤੋਂ ਕਿਹੜੀ ਜੇਲ੍ਹ ਤੋਂ ਬਾਹਰ ਹੈ ਜੀ?
ਕਪੂਰਥਲਾ ਜੇਲ੍ਹ ਤੋਂ।
ਸਰ, ਕੁਛ ਕੇ ਸੂਤਰਾਂ ਪਤਾ ਲੱਗਿਆ ਇਹ ਮਾਲ ਡਿਲੀਵਰ ਕਿੱਥੇ ਕਰਨਾ ਸੀ?
ਇਹਨੇ ਫਰਦਰ ਅੱਗੇ ਇੱਕ ਬੰਦੇ ਨੂੰ ਕਰਨਾ ਸੀ, ਉਹਨੂੰ ਅਸੀਂ ਅਜੇ ਉਹਦੀ ਟ੍ਰੇਲ ਫੋਲੋ ਕਰ ਰਹੇ ਹਾਂ, ਅਸੀਂ ਡਿਸਕਲੋਜ਼ ਨਹੀਂ ਇਸ ਵੇਲੇ ਕਰ ਸਕਦੇ।
ਸਰ, ਇਹ ਕਿੰਨੀ ਕੀਮਤ ਦਾ ਮਾਲ ਸੀ ਔਰ ਕਿੰਨਾ ਮਾਲ ਸੀ?
ਇਹਦੀ ਕੀਮਤ ਜੀ ਵੈਸੇ ਮਤਲਬ ਇੱਕ ਕਿਆਸ ਹੁੰਦਾ ਜਿਹੜਾ ਆਪਾਂ ਕਰਦੇ ਹਾਂ ਮਾਰਕੀਟ ਦੇ ਹਿਸਾਬ ਨਾਲ, ਇਹਨੂੰ ਅਸੀਂ ਐਗਜ਼ੈਕਟ ਨਹੀਂ ਵੈਸੇ ਕਹਿ ਸਕਦੇ ਵੀ ਕਿੰਨਾ।
Audio Jungle.